ਲੋਕਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਕਾਫੀ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ। Dense to very dense fog ਕਾਫੀ ਥਾਵਾਂ ਤੇ ਐਕਸਪੈਕਟਡ ਹੈ। ਜੀ, ਹਲੇ 3-4 ਦਿਨ ਤਾਂ ਬਾਰਿਸ਼ ਦੀ ਕੋਈ ਸੰਭਾਵਨਾ ਅਸੀਂ ਨਹੀਂ ਦੇਖ ਰਹੇ। ਆਉਣ ਵਾਲੇ 3-4 ਦਿਨ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਔਰ dense to very dense fog ਜਿਹੜੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਐਕਸਪੈਕਟਡ ਹੈ। ਜੇ ਅਸੀਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਕਾਫੀ ਜਿਹੜੀਆਂ ਕੋਲਡ ਕੰਡੀਸ਼ਨਸ ਪਿਛਲੇ ਕੁਝ ਦਿਨਾਂ ਤੋਂ ਆਬਜ਼ਰਵ ਕੀਤੀਆਂ ਜਾ ਰਹੀਆਂ ਨੇ। ਜੀ, ਕਿਉਂਕਿ ਹੁਣ ਤੱਕ ਜਿਹੜੀਆਂ ਵੈਦਰ ਕੰਡੀਸ਼ਨਸ ਰਹੀਆਂ ਨੇ, ਇਹਨਾਂ ਦੇ ਵਿੱਚ ਧੁੰਦ ਕਾਫੀ ਰਹੀ ਹੈਗੀ ਹੈ।
ਉੱਤਰ ਭਾਰਤ ਦੇ ਵਿੱਚ ਠੰਡ ਦਾ ਕਹਿਰ ਜਾਰੀ ਹੈ, ਤਾਂ ਇਸੇ ਦੇ ਚੱਲਦਿਆਂ ਲੋਕ ਜ਼ਿਆਦਾਤਰ ਸੜਕਾਂ ਤੇ ਨਿਕਲਣ ਨੂੰ ਵੀ ਜਿਹੜਾ ਪਰਹੇਜ਼ ਕਰ ਰਹੇ ਨੇ ਤੇ ਗੱਡੀਆਂ ਦੇ ਵਿੱਚ ਸਫ਼ਰ ਕਰ ਰਹੇ ਨੇ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ, ਕਿਹੋ ਜਿਹੀ ਲੋਕਾਂ ਨੂੰ ਰਾਹਤ ਮਿਲੇਗੀ ਜਾਂ ਕਿਸ ਤਰੀਕੇ ਦੇ ਨਾਲ ਠੰਡ ਜਿਹੜੀ ਆ ਹੋਰ ਦਸਤਕ ਦੇ ਸਕਦੀ ਆ, ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੌਸਮ ਵਿਗਿਆਨੀ ਸਾਡੇ ਨਾਲ ਨੇ ਡਾਕਟਰ ਪੀਕੇ ਕਿੰਗਰਾ ਜੀ। ਮੈਮ, ਕਿਸ ਤਰੀਕੇ ਦਾ ਮੌਸਮ ਦਾ ਮਿਜ਼ਾਜ ਰਹਿਣ ਵਾਲਾ ਹੈ, ਕਿਉਂਕਿ ਲਗਾਤਾਰ ਠੰਡ ਦਾ ਕਹਿਰ ਜਿਹੜਾ ਜਾਰੀ ਹੈ, ਲੋਕ ਜਿਹੜੇ ਆ ਸੜਕਾਂ ਤੇ ਨਿਕਲਣ ਨੂੰ ਪਰਹੇਜ਼ ਕਰ ਰਹੇ ਨੇ, ਤਾਂ ਆਪਣਾ ਬਚਾਅ ਵੀ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਟੋਪੀ ਪਾਈ ਹੋਈ ਹੈ ਜਾਂ ਕੋਟ ਪਾ ਕੇ ਘੁੰਮ ਰਹੇ ਨੇ?
ਬਿਲਕੁਲ ਜੀ, ਜੇ ਅਸੀਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਕਾਫੀ ਜਿਹੜੀਆਂ ਕੋਲਡ ਕੰਡੀਸ਼ਨਸ ਪਿਛਲੇ ਕੁਝ ਦਿਨਾਂ ਤੋਂ ਆਬਜ਼ਰਵ ਕੀਤੀਆਂ ਜਾ ਰਹੀਆਂ ਨੇ। ਸਪੈਸ਼ਲੀ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਨਾਲੋਂ ਕਾਫੀ ਨੀਚੇ ਚੱਲ ਰਿਹਾ ਹੈਗਾ, ਸੋ ਉਹਦੇ ਕਰਕੇ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਬਣੀਆਂ ਹੋਈਆਂ ਨੇ। ਜਿਵੇਂ ਅਸੀਂ ਨਵੇਂ ਸਾਲ ਤੇ ਵੀ ਦੇਖਿਆ ਕਿ record lowest temperature, day time temperature ਜਿਹੜਾ 1 ਤਰੀਕ ਨੂੰ 10.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ 1970 ਤੋਂ ਹੁਣ ਤੱਕ ਦਾ ਲੋਐਸਟ ਟੈਂਪਰੇਚਰ ਅਸੀਂ ਦੇਖਿਆ ਹੈਗਾ 1 ਜਨਵਰੀ ਦਾ। ਸੋ ਇਸੇ ਤਰ੍ਹਾਂ ਜਿਹੜੀਆਂ day time temperature conditions normal ਤੋਂ ਲਗਾਤਾਰ ਨੀਚੇ ਚੱਲ ਰਹੀਆਂ ਨੇ। 2 ਤਰੀਕ ਨੂੰ ਵੀ 12 ਡਿਗਰੀ ਸੈਂਟੀਗ੍ਰੇਡ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ, ਜਦੋਂ ਕਿ normal day time temperature 17.7 degree centigrade ਹੈ, ਜਦੋਂ ਕਿ ਕੱਲ੍ਹ ਇਹਦੇ ਵਿੱਚ ਥੋੜ੍ਹਾ ਜ਼ਰੂਰ ਵਾਧਾ ਹੋਇਆ ਔਰ ਕੱਲ੍ਹ ਦਾ ਜਿਹੜਾ day time temperature 15 degree centigrade record ਕੀਤਾ ਗਿਆ, ਬਟ ਇਹ ਵੀ ਨਾਰਮਲ ਤੋਂ 2.5 ਡਿਗਰੀ ਸੈਂਟੀਗ੍ਰੇਡ ਹਲੇ ਨੀਚੇ ਚੱਲ ਰਿਹਾ ਹੈਗਾ। ਸੋ ਕੋਲਡ ਡੇ ਕੰਡੀਸ਼ਨਸ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਪਰ ਨਾਈਟ ਟਾਈਮ ਟੈਂਪਰੇਚਰ ਪਿਛਲੇ ਦਿਨਾਂ ਤੋਂ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ। ਅੱਜ ਇਹਦੇ ਵਿੱਚ ਵੀ ਅਸੀਂ ਲਗਭਗ 2 ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਆਬਜ਼ਰਵ ਕੀਤੀ ਹੈ ਔਰ ਅੱਜ ਦਾ ਜੋ night time temperature 5.6 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਟੈਂਪਰੇਚਰ 7.6 ਡਿਗਰੀ ਸੈਂਟੀਗ੍ਰੇਡ ਸੀ।
ਮੈਮ, ਖਾਸ ਕਰਕੇ ਲੋਕ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਲਗਾਤਾਰ ਇਹ ਜਿਹੜੀ ਕੜਾਕੇ ਦੀ ਠੰਡ ਪੈ ਰਹੀ ਹੈ, ਇਹਦੇ ਨਾਲ ਕਈ ਲੋਕ ਜਿਹੜੇ ਆ ਬਿਮਾਰੀਆਂ ਦੀ ਚਪੇਟ ਦੇ ਵਿੱਚ ਆ ਰਹੇ ਨੇ। ਕੀ ਲੱਗਦਾ ਕਦੋਂ ਤੱਕ ਇਹ ਬਾਰਿਸ਼ ਦੀ ਸੰਭਾਵਨਾ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ?
ਜੀ, ਹਲੇ 3-4 ਦਿਨ ਤਾਂ ਬਾਰਿਸ਼ ਦੀ ਕੋਈ ਸੰਭਾਵਨਾ ਅਸੀਂ ਨਹੀਂ ਦੇਖ ਰਹੇ। ਆਉਣ ਵਾਲੇ 3-4 ਦਿਨ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਔਰ dense to very dense fog ਜਿਹੜੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਐਕਸਪੈਕਟਡ ਹੈ। ਸੋ ਹਲੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਪ੍ਰੀਵੇਲ ਕਰਨ ਦੀ ਪ੍ਰੈਡਿਕਸ਼ਨ ਹੈ।
ਮੈਮ, ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਇਸ ਮੌਸਮ ਦੇ ਵਿੱਚ, ਕਿਉਂਕਿ ਆਮ ਤੌਰ ਤੇ ਸਬਜ਼ੀਆਂ ਦੀ ਜ਼ਿਆਦਾਤਰ ਖੇਤੀ ਹੁੰਦੀ ਹੈ ਤੇ ਹੁਣ ਜਿਹੜਾ ਅੱਗੇ ਕਣਕ ਦੀ ਵੀ ਜਿਹੜੀ ਉਸ ਨੂੰ ਵੀ ਲੈ ਕੇ ਜਿਹੜੀ ਪ੍ਰੋਕਿਉਰਮੈਂਟ ਆ ਤਾਂ ਉਹ ਵੀ ਕਿਤੇ ਨਾ ਕਿਤੇ ਹੋ ਰਹੀ ਹੈ।
ਜੀ, ਕਿਉਂਕਿ ਹੁਣ ਤੱਕ ਜਿਹੜੀਆਂ ਵੈਦਰ ਕੰਡੀਸ਼ਨਸ ਰਹੀਆਂ ਨੇ, ਇਹਨਾਂ ਦੇ ਵਿੱਚ ਧੁੰਦ ਕਾਫੀ ਰਹੀ ਹੈਗੀ ਹੈ, ਬਟ ਧੁੰਦ ਦਾ ਕੋਈ ਡਾਇਰੈਕਟ ਨੈਗੇਟਿਵ ਜਿਹੜਾ ਇਫੈਕਟ ਕ੍ਰੌਪਸ 'ਤੇ ਨਹੀਂ ਹੁੰਦਾ ਹੈਗਾ। ਉਹਦੇ ਨਾਲ ਥੋੜ੍ਹਾ ਫਸਲਾਂ ਨੂੰ ਮੋਇਸਚਰ ਮਿਲਦਾ, ਸੋ ਥੋੜ੍ਹਾ ਉਹ ਪੋਜ਼ੀਟਿਵ ਇਫੈਕਟ ਹੋ ਜਾਂਦਾ। ਪਰ ਹੁਣ ਜਿਵੇਂ ਅਸੀਂ ਅੱਜ ਦੇਖਿਆ ਕਿ ਜਿਹੜਾ ਟੈਂਪਰੇਚਰ, ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਓਬਜ਼ਰਵ ਕੀਤੀ ਹੈ, ਅੱਜ 5.6 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਰਿਕਾਰਡ ਕੀਤਾ। ਔਰ ਜੇ ਟੈਂਪਰੇਚਰ ਆਉਣ ਵਾਲੇ ਦਿਨਾਂ ਵਿੱਚ ਇਹਦੇ ਤੋਂ ਨੀਚੇ ਜਾਂਦਾ, ਜਿਵੇਂ ਜਦੋਂ 4 ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਜਾਂਦਾ ਤਾਂ ਫਿਰ ਕੋਰਾ ਪੈਣ ਦੀ ਕੰਡੀਸ਼ਨ ਬਣ ਜਾਂਦੀ ਹੈ। ਉਦੋਂ ਫਸਲਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਸਪੈਸ਼ਲੀ ਸਬਜ਼ੀਆਂ ਦੀਆਂ ਜਿਹੜੀਆਂ ਫਸਲਾਂ ਨੇ। ਬਾਕੀ ਕ੍ਰੌਪਸ ਨੂੰ ਵੀ ਜੇ ਲਗਾਤਾਰ ਇਹ ਹੁੰਦਾ ਤਾਂ ਉਹਦਾ ਨੁਕਸਾਨ ਹੁੰਦਾ, ਬਟ ਹਾਲੇ ਤੱਕ ਧੁੰਦ ਦਾ ਅਸੀਂ ਕੋਈ ਨੈਗੇਟਿਵ ਇੰਪੈਕਟ ਫਸਲਾਂ 'ਤੇ ਨਹੀਂ ਐਕਸਪੈਕਟ ਕਰ ਰਹੇ।
ਲੋਕਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ?
ਲੋਕਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਕਾਫੀ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਆ। Dense to very dense fog ਕਾਫੀ ਥਾਵਾਂ 'ਤੇ ਐਕਸਪੈਕਟਿਡ ਆ, ਸੋ ਉਹਨਾਂ ਨੂੰ ਜਿਹੜਾ ਇੰਨੀ ਠੰਡ ਤੋਂ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਬਾਹਰ ਨਿਕਲੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਉਹਨਾਂ ਨੂੰ ਅੰਦਰ ਹੀ ਰਹਿਣਾ ਚਾਹੀਦਾ। ਔਰ ਸੈਕੰਡਲੀ, ਕਿਉਂਕਿ dense to very dense fog ਜਿਹੜੀ ਐਕਸਪੈਕਟਿਡ ਆ, ਸੋ ਉਹਦੇ ਨਾਲ ਵਿਜ਼ੀਬਿਲਿਟੀ ਕਾਫੀ ਘੱਟ ਜਾਂਦੀ ਆ ਔਰ ਟਰੈਵਲ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ। ਸੋ ਜੇ ਤੁਹਾਡੇ ਕੋਈ ਟਰੈਵਲ ਪਲਾਨਸ ਨੇ, ਉਹਨਾਂ 'ਤੇ ਵੀ ਜ਼ਰੂਰ ਗੌਰ ਕਰਨਾ ਚਾਹੀਦਾ, ਤਾਂ ਹੀ ਟਰੈਵਲ ਕਰੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਟਰੈਵਲ ਵੀ ਅਵੋਇਡ ਕਰੋ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਸੋ ਮੌਸਮ ਵਿਗਿਆਨੀ ਡਾਕਟਰ ਪੀਕੇ ਕਿੰਗਰਾ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ ਔਰ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਹੈ ਕਿ ਅਗਰ ਟਰੈਵਲਿੰਗ ਕਰਨੀ ਹੈ ਤਾਂ ਵਿਸਥਾਰਪੂਰਵਕ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਹੈ ਟਰੈਵਲਿੰਗ ਕੀਤੀ ਜਾਵੇ। ਇਸ ਤੋਂ ਇਲਾਵਾ ਕਿਸਾਨਾਂ ਲਈ ਇਹ ਜਿਹੜਾ ਮੌਸਮ ਹੈਗਾ ਕਾਫੀ ਲਾਹੇਵੰਦ ਹੈ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.